ਛੋਟੇ ਪਿੱਛੇ ਆ ਯਾਰ।
2 ਮਿੰਟ।
ਤੁਸੀਂ ਕਿਹੜਾ ਟਾਈਮ ਖਰਾਬ ਕਰਦਾ ਉੱਥੇ, ਸਮਝੋ।
ਸਰ, ਕਿਹੜੀ ਜਗ੍ਹਾ ਹੈ, ਕਿੱਥੇ ਅੱਗ ਲੱਗੀ ਹੈ ਔਰ ਇਸ ਦੇ ਪਿੱਛੇ ਕੋਈ ਕਾਰਨ ਪਤਾ ਲੱਗ ਸਕਿਆ ਔਰ ਕਿੰਨਾ ਕੁ ਨੁਕਸਾਨ ਹੋ ਗਿਆ ਪ੍ਰਸ਼ਾਸਨ ਦਾ?
ਜੀ, ਇਸ ਵੇਲੇ ਅਸੀਂ ਜਿਹੜਾ ਹੈਗਾ ਤਾਜਪੁਰ ਦੇ ਜਿੱਥੇ ਆਪਣਾ ਪਾਵਰ ਸਪਲਾਈ ਦੇ ਗ੍ਰਿਡ ਹੈ, ਉੱਥੇ ਅਸੀਂ ਖੜੇ ਹੈਗੇ, ਜਿੱਥੇ ਦੋ ਟਰਾਂਸਫਾਰਮਰਸ ਨੇ, ਜਿਨ੍ਹਾਂ ਦੇ ਵਿੱਚ ਦੋਵਾਂ ਦੇ ਵਿੱਚ ਜਿਹੜੀ ਹੈਗੀ ਅੱਗ ਇਸ ਵੇਲੇ ਲੱਗ ਚੁੱਕੀ ਹੈ। ਮੌਕੇ ਤੇ ਇਸ ਵੇਲੇ 10 ਫਾਇਰ ਟੈਂਡਰਸ ਉਪਲਬਧ ਹੈ, ਜਿਨ੍ਹਾਂ ਵਿੱਚੋਂ ਫੋਮ ਤੇ ਪਾਣੀ ਦੋਨੋਂ ਅਵੇਲੇਬਲ ਹੈਗੇ ਆ, ਪਲੱਸ ਜਿਹੜੇ ਨੇ ਆਪਣੇ ਸਾਰੇ ਮੁਲਾਜ਼ਮ, ਹਰ ਫਾਇਰ ਮੁਲਾਜ਼ਮ, ਪੁਲਿਸ ਮੁਲਾਜ਼ਮ, ਆਪਣੇ ਡਿਪਟੀ ਚੀਫ ਇੰਜੀਨੀਅਰ ਸਾਹਿਬ ਤੇ ਸਿਵਲ ਪ੍ਰਸ਼ਾਸਨ ਇੱਥੇ ਮੌਕੇ ਤੇ ਮੌਜੂਦ ਹੈ। ਪ੍ਰੀਲਿਮਿਨਰੀ ਜਿਹੜੀ ਇੱਥੇ ਪੁੱਛਤਾਛ ਕੀਤੀ ਗਈ ਹੈ ਮਹਿਕਮਿਆਂ ਤੋਂ, ਇਹ ਪਤਾ ਚੱਲਿਆ ਹੈਗਾ ਕਿ ਜਿਹੜੇ ਹੈਗੇ ਟਰਾਂਸਫਾਰਮਰ ਦੇ ਵਿੱਚ ਹੋ ਸਕਦਾ ਹੈ ਇੰਟਰਨਲ ਫਾਲਟ ਕਰਕੇ ਹੀ ਇਸ ਤਰ੍ਹਾਂ ਦਾ ਹੋ ਸਕਦਾ ਹੈ, ਮੌਕੇ ਤੇ ਕੁਝ ਇਸ ਤਰ੍ਹਾਂ ਦਾ ਘਟਨਾ ਵਾਪਰੀ ਹੋ, ਜਿਸ ਕਰਕੇ ਇੱਥੇ ਅੱਗ ਲੱਗ ਜਾਂਦੀ ਹੈ। ਇੱਕ ਟਰਾਂਸਫਾਰਮਰ ਦੇ ਵਿੱਚ ਮੋਟਾ-ਮੋਟਾ ਜਿਹੜਾ ਹੈਗਾ 14,000 ਲੀਟਰ ਦੇ ਨੇੜੇ ਤੇੜੇ ਜਿਹੜਾ ਹੈਗਾ ਤੇਲ ਹੁੰਦਾ ਹੈ, ਦੋ ਦੇ ਵਿੱਚ 28,000 ਲੀਟਰ ਦਾ ਤੇਲ ਹੈ। ਮੌਕੇ ਤੇ ਇਸ ਵੇਲੇ ਦੇਖ ਸਕਦੇ ਕਿ ਬਾਰ-ਬਾਰ ਫਾਇਰ ਟੈਂਡਰ ਜਿਹੜੇ ਨੇ ਉਹ ਕਾਬੂ ਕਰ ਰਹੇ ਹੈਗੇ ਅੱਗ ਨੂੰ, ਪਰ ਇੰਟਰਨਲ ਹੀਟ ਜਿਹੜੀ ਹੈ ਉਹ ਕਾਫੀ ਜ਼ਿਆਦਾ ਹੈ, ਇਸ ਕਰਕੇ ਥੋੜੀ ਬਾਰ-ਬਾਰ ਰਿਸ ਰਿਸ ਕੇ ਜਿਹੜੀ ਹੈਗੀ ਅੱਗ ਲੱਗ ਵੀ ਰਹੀ ਹੈ। ਪਰ ਸਾਡੇ ਜਿਹੜੇ ਪ੍ਰਬੰਧ ਇਸ ਵੇਲੇ ਪੂਰੇ ਨੇ, ਮੌਕੇ ਤੇ ਸਾਡੀ ਟੀਮਾਂ ਹੈਗੀਆਂ, ਟ੍ਰੈਫਿਕ ਅਸੀਂ ਡਾਈਵਰਟ ਕਰ ਰਹੇ ਹਾਂ। ਲੋਕਾਂ ਨੂੰ ਅਪੀਲ ਯਹੀ ਹੈ ਕਿ ਥੋੜੀ ਆਪਾਂ ਦੂਰੀ ਬਣਾਏ ਰੱਖੀਏ, ਜਿਸ ਕਰਕੇ ਕੋਈ ਅਣਸੁਖਾਵੀ ਘਟਨਾ ਇੱਥੇ ਨਾ ਹੋ। ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ, ਆਪਣੇ ਪੀਐਸਪੀਸੀਐਲ ਦੇ ਮੁਲਾਜ਼ਮ, ਫਾਇਰ ਆਫੀਸਰਸ, ਐਸਡੀਐਮ ਸਾਹਿਬਾਨ ਸਾਰੇ ਇੱਥੇ ਮੌਕੇ ਤੇ ਮੌਜੂਦ ਹੈ। ਅਸੀਂ ਉਮੀਦ ਕਰਦੇ ਹਾਂ ਕਿ ਅਸੀਂ ਛੇਤੀ ਹੀ ਇਸ ਵੇਲੇ ਵੀ ਜਿਹੜੀ ਅੱਗ ਜਿਹੜੀ ਹੈ ਕਾਬੂ ਪਾ ਲਈ ਗਈ ਹੈ, ਪਰ ਅਸੀਂ ਫਿਰ ਵੀ ਹਜੇ ਵੇਟ ਐਂਡ ਵਾਚ ਦੀ ਸਥਿਤੀ ਦੇ ਵਿੱਚ ਹੈ, ਜਿਸ ਕਰਕੇ ਕੋਈ ਵੀ ਹੋਰ ਘਟਨਾ ਨਾ ਵਾਪਰੇ।
ਸਰ, ਕਿਹਾ ਜਾ ਰਿਹਾ ਵਾ ਕਿ ਇਸ ਟਰਾਂਸਫਾਰਮਰ ਦੀ ਇੱਕ ਜਿਹੜੀ ਕੋਸਟ ਹੈ ਉਹ 1 ਕਰੋੜ ਦੇ ਆਸ-ਪਾਸ ਹੈਗੀ ਹੈ। ਕਹਿ ਸਕਦੇ ਹਾਂ ਕਿ ਕਰੋੜਾਂ ਦਾ ਨੁਕਸਾਨ ਹੋ ਗਿਆ ਪ੍ਰਸ਼ਾਸਨ ਦਾ?
ਜੀ, ਜਿਹੜੀ ਹੈਗੀ ਡੈਮੇਜ ਅਸੈਸਮੈਂਟ ਜਿਹੜਾ ਹੈਗਾ ਉਹ ਅਸੀਂ ਕਰਦੇ ਹਾਂ ਕਿ ਕਿਸ ਤਰ੍ਹਾਂ ਦਾ ਹੋਇਆ ਹੈ, ਪਰ ਮੋਟਾ-ਮੋਟਾ ਮੈਨੂੰ ਲੱਗਦਾ ਚੀਫ ਸਾਹਿਬ ਤੁਸੀਂ ਜ਼ਿਆਦਾ ਦੱਸ ਸਕਦੇ ਹੋ।
ਟੈਂਟੇਟਿਵਲੀ 3 ਕਰੋੜ।
ਟੈਂਟੇਟਿਵਲੀ ਜਿਹੜਾ ਹੈਗਾ 2.5 ਤੋਂ 3 ਕਰੋੜ ਦੇ ਵਿਚਕਾਰ ਜਿਹੜੀ ਹੈਗੀ ਉਹ ਨੁਕਸਾਨ ਜਿਹੜਾ ਹੈਗਾ ਇਸ ਵੇਲੇ ਹੋਇਆ ਹੈ। ਬਾਕੀ ਅਸੀਂ ਇਹ ਉਮੀਦ ਕਰਦੇ ਹਾਂ ਕਿ ਕੋਈ ਜਾਨ ਮਾਲ ਦਾ ਨੁਕਸਾਨ ਹੋਰ ਨਾ ਹੋਵੇ। ਸਾਡੇ ਯਤਨ ਪੂਰੇ ਨੇ, ਸਰਕਾਰ ਵੱਲੋਂ ਪੂਰੇ ਨਿਰਦੇਸ਼ ਹੈ ਕਿ ਇਹਨੂੰ ਛੇਤੀ ਛੇਤੀ ਕਰ ਜਾਵੇ।
ਕਿੰਨੇ ਪਰਸਨ ਇੰਜਰਡ ਨੇ ਹਜੇ ਤੱਕ?
As of now there is no injury.
Any casualty?
ਕੋਈ ਇੰਜਰੀ ਨਹੀਂ ਹੈ ਜੀ, ਕੋਈ ਕੈਜੂਅਲਟੀ ਨਹੀਂ ਹੈ। ਜਿਹੜੀ ਹੈਗੀ ਮੌਕੇ ਤੇ ਹੀ ਟੀਮਾਂ ਮੁਸਤੈਦ ਹੋ ਕੇ ਸਮੇਂ ਸਿਰ ਪਹੁੰਚ ਗਈਆਂ ਸੀਗੀਆਂ, ਜਿਸ ਕਰਕੇ ਅਸੀਂ ਕੋਈ ਵੀ ਕੈਜੂਅਲਟੀ ਇੱਥੇ ਨਹੀਂ ਹੋਣ ਦਿੱਤੀ ਹੈ। ਬਾਕੀ
Sir, my name is Atish Rai, fire officer, Ludhiana ਜੀ।
ਅੱਛਾ, ਕਿੱਥੇ ਅੱਗ ਲੱਗੀ ਹੈ, ਕਿਵੇਂ ਲੱਗੀ ਹੈ ਔਰ ਕੁਝ ਪਤਾ ਲੱਗ ਸਕਿਆ?
ਇਹ ਸਰ ਜੇਲ੍ਹ ਦੇ ਬਿਲਕੁਲ ਨਾਲ ਹੈਗਾ ਜੀ, 66 KV ਦਾ ਗ੍ਰਿਡ ਹੈਗਾ, power grid. ਇਹਦੇ ਵਿੱਚ ਸਾਨੂੰ ਅੱਗ ਦੀ ਇਤਲਾਹ ਮਿਲੀ ਸੀਗੀ ਜੀ ਤਕਰੀਬਨ 5:20 ਮਿੰਟ ਤੇ। ਤੇ ਉਸ ਤੋਂ ਬਾਅਦ ਅਸੀਂ ਆਪਣੀ ਦੋ ਗੱਡੀਆਂ ਮੂਵ ਕਰਵਾਈਆਂ। ਆ ਕੇ ਦੇਖਿਆ ਵੀ ਅੱਗ ਬਹੁਤ ਜ਼ਿਆਦਾ ਸੀਗੀ, ਕਿਉਂਕਿ ਪਾਵਰ ਟਰਾਂਸਫਾਰਮਰ ਸੀਗਾ, ਇਹਦੇ ਅੰਦਰ ਤੇਲ ਦੀ ਮਾਤਰਾ ਜਿਹੜੀ ਹੈ ਬਹੁਤ ਜ਼ਿਆਦਾ ਹੁੰਦੀ ਹੈ ਔਰ ਜਿਹਦੀ ਵਜ੍ਹਾ ਨਾਲ ਜਿਹੜੀ ਅੱਗ ਸੀਗੀ ਉਹ ਆਊਟ ਆਫ ਕੰਟਰੋਲ ਜਿਹੜੀ ਹੋ ਚੁੱਕੀ ਸੀਗੀ। ਲੇਕਿਨ ਸਾਡੀ ਮਿਹਨਤ ਦੀ ਵਜ੍ਹਾ ਨਾਲ ਤੁਸੀਂ ਦੇਖ ਸਕਦੇ ਹੋ ਅੱਗ ਇਸ ਟਾਈਮ ਜ਼ੀਰੋ ਹੈਗੀ ਜੀ।
ਕਿੱਦਾਂ ਕੰਟਰੋਲ ਕੀਤੀ ਗਈ ਹੈ? ਇਹਦੇ ਵਾਸਤੇ ਸਪੈਸ਼ਲ ਕੋਈ ਕੈਮੀਕਲ ਯੂਜ਼?
ਹਾਂਜੀ ਸਰ, ਇਹਦੇ ਵਾਸਤੇ ਸਰ ਸਾਡੇ ਕੋਲ ਟ੍ਰਿਪਲ ਐਫ ਫੋਮ ਹੁੰਦੀ ਹੈ, ਜਿਹਦਾ ਯੂਜ਼ ਕੀਤਾ ਗਿਆ ਜੀ, ਜਿਹਦੀ ਵਜ੍ਹਾ ਨਾਲ ਇਹ ਜਿਹੜੀ ਅੱਗ ਹੈ ਕੰਟਰੋਲ ਚ ਆਈ ਜੀ।
ਜੀ, ਠੀਕ ਹੈ। ਔਰ ਕਿੰਨਾ ਕੁ ਕਹਿ ਸਕਦੇ ਨੁਕਸਾਨ ਹੋ ਗਿਆ ਵਾ, ਕਿਉਂਕਿ ਡਿਪਾਰਟਮੈਂਟ ਹੈ?
ਨੁਕਸਾਨ ਤਾਂ ਸਰ ਇਹ ਬਿਜਲੀ ਬੋਰਡ ਵਾਲੇ ਦੱਸਣਗੇ, ਕਾਫੀ ਨੁਕਸਾਨ ਤਾਂ ਕਾਫੀ ਹੈ, ਕਿਉਂਕਿ ਤੇਲ ਇਹ ਬੜਾ ਕੋਸਟਲੀ ਹੁੰਦਾ ਜੀ।
ਗੱਡੀਆਂ ਸਰ ਸਾਡੀਆਂ 10 ਤੋਂ 12 ਗੱਡੀਆਂ ਜਿਹੜੀਆਂ ਐਟ ਪ੍ਰੈਜ਼ੈਂਟ ਮੌਕੇ ਤੇ ਖੜੀਆਂ ਜੀ, ਤੇ ਲੱਗ ਕਿੰਨੀਆਂ ਗਈਆਂ ਉਹਦਾ ਫਿਲਹਾਲ ਅੰਦਾਜ਼ਾ ਨਹੀਂ ਹੈਗਾ, ਕਿਉਂਕਿ ਪਾਣੀ ਬਹੁਤ ਜ਼ਿਆਦਾ ਹਾਈ ਪ੍ਰੈਸ਼ਰ ਤੇ ਚੱਲ ਰਿਹਾ ਜੀ ਔਰ ਪਾਣੀ ਦੀ ਮਾਤਰਾ ਜਿਹੜੀ ਹੈ ਬਹੁਤ ਜ਼ਿਆਦਾ ਪੈ ਰਹੀ ਹੈ।
ਅੱਗ ਰਹਿ ਰਹਿ ਕੇ ਦੁਬਾਰਾ ਦੀ ਭੜਕਦੀ ਪਈ ਹੈ।
ਹਾਂਜੀ ਸਰ, ਉਹ ਤੇਲ ਦੀ ਵਜ੍ਹਾ ਨਾਲ ਆ, ਤੇਲ ਇਸ ਟਾਈਮ ਬਹੁਤ ਜ਼ਿਆਦਾ ਹੀਟ ਤੇ ਆ ਤੇ ਜਿਹਦੀ ਵਜ੍ਹਾ ਨਾਲ ਅੱਗ ਜਿਹੜੀ ਜਲਦੀ ਜਲਦ ਭੜਕ ਜਾਂਦੀ ਹੈ ਜੀ।
ਕੋਈ ਜਾਨੀ ਨੁਕਸਾਨ
ਨਹੀਂ, ਕੋਈ ਜਾਨੀ ਨੁਕਸਾਨ ਨਹੀਂ ਹੋਇਆ ਜੀ।
ਅੰਦਰ ਕੋਈ ਆਫਿਸ ਨੂੰ ਅੰਦਰ ਵੀ ਪੈ ਗਿਆ ਅੱਗ?
ਨਹੀਂ ਸਰ, ਜੇ ਥੋੜੀ ਬਹੁਤੀ ਪਈ ਵੀ ਸੀਗੀ, ਅਸੀਂ ਕੰਟਰੋਲ ਕਰ ਲਈ ਜੀ।
ਰੂਟ ਕਾਜ਼ ਦਾ ਅਗਰ ਪਤਾ ਲੱਗ ਪਾਏ ਤਾਂ ਉਹਦੇ ਬਾਰੇ ਡਿਫਾਈਨ ਕਰ ਦਿਓ।
My name is Surjit Singh. I am Deputy Chief Engineer.
Okay.
Root cause the transformer ਦੇ ਵਿੱਚ ਇੰਟਰਨਲ ਫਾਲਟ ਸੀਗਾ ਜਿਹਦੇ ਕਰਕੇ ਇਹ ਸਾਰਾ ਇਨਸੀਡੈਂਸ ਜਿਹੜਾ ਵਾਪਰਿਆ ਹੈਗਾ। ਬਾਕੀ ਸਪਲਾਈ ਜਿਹੜੀ ਰੈਜ਼ੀਡੈਂਸ਼ੀਅਲ ਏਰੀਆ ਦੀ ਸਪਲਾਈ ਹੈਗੀ, ਉਹ ਅਸੀਂ 3 ਤੋਂ 4 ਘੰਟੇ ਦੇ ਵਿੱਚ ਹਾਰਡਲੀ ਰੀਸਟੋਰ ਕਰ ਦਾਂਗੇ। ਇੰਡਸਟਰੀ ਦੀ ਜਿਹੜੀ ਸਪਲਾਈ ਹੈਗੀ, ਉਹਨੂੰ ਰੀਸਟੋਰ ਕਰਨ ਲਈ ਜਿੰਨੀ ਦੇਰ ਤੱਕ ਨਵੇਂ ਪਾਵਰ ਟਰਾਂਸਫਾਰਮਰ ਨਹੀਂ ਆਉਂਦੇ, ਸਾਨੂੰ 2 ਦਿਨ ਲੱਗਣਗੇ।
ਰੈਜ਼ੀਡੈਂਸ਼ੀਅਲ ਉਮੀਦ ਕਰ ਸਕਦੇ ਕਿ ਜਲਦੀ ਜਿਹੜੀ ਰੀਸਟੋਰ?
ਹਾਂ, 3 ਤੋਂ 4 ਘੰਟੇ ਦੇ ਵਿੱਚ ਹੋ ਜੂ।
ਸਰ, ਕਿੰਨੇ ਇਲਾਕਿਆਂ ਦੀ ਲਾਈਟ ਪ੍ਰਭਾਵਿਤ ਹੋਈ ਹੈ ਇਸ ਦੇ ਨਾਲ?
ਆਲੇ ਦੁਆਲੇ ਜਿੰਨਾ ਵੀ ਏਰੀਆ ਚੱਲਦਾ ਇੱਥੋਂ ਰੈਜ਼ੀਡੈਂਸ਼ੀਅਲ ਏਰੀਆ ਸਾਡੇ ਜਿਹੜਾ ਹੈਗਾ ਤਕਰੀਬਨ 6 ਫੀਡਰ ਨੇ, ਉਹ ਸਾਰੇ ਬੰਦ ਪਏ ਆ।
ਅੱਛਾ ਜੀ।
ਇੰਡਸਟਰੀ ਟੋਟਲ ਇੱਥੋਂ ਮੇਰਾ 32 33 ਫੀਡਰ ਨੇ, ਸਾਰੇ ਬੰਦ ਪਏ। ਹਾਂਜੀ, ਸਾਰੀ ਇੰਡਸਟਰੀ ਬੰਦ ਪਈ ਹੈ।
ਤੇ ਕੋਈ ਜਾਨੀ ਨੁਕਸਾਨ ਹਲੇ ਤੱਕ?
ਨਹੀਂ, ਇਦਾਂ ਦਾ ਕੁਛ ਨਹੀਂ। ਬਾਕੀ ਸਾਡੀਆਂ ਟੀਮਾਂ ਜਿਹੜੀਆਂ ਸਪਲਾਈ ਨੂੰ ਰੀਸਟੋਰ ਕਰਨ ਲਈ ਪਹੁੰਚ ਗਈਆਂ ਨੇ ਏਰੀਆ ਦੇ ਵਿੱਚ। ਅਸੀਂ ਵਿਦਇਨ 3 to 4 hour ਜਿਹੜੀ ਰੈਜ਼ੀਡੈਂਸ਼ੀਅਲ ਸਪਲਾਈ ਉਹ ਚਾਲੂ ਕਰ ਦਿੱਤੀ।
ਬਹੁਤ ਬਹੁਤ
ਸਰ, ਅੱਗ ਕਿਵੇਂ ਲੱਗੀ, ਕੀ ਕਾਰਨ ਸੀ ਅੱਗ ਦੇ?
ਜੀ, ਅੱਗ ਤਾਂ ਹੁਣ ਕੋਈ ਇਹਨਾਂ ਦਾ ਡੀਜੇ ਦੱਸ ਸਕਦੇ ਨੇ ਕਦੋਂ ਲੱਗੀ ਆ।
ਤੇ ਕਦੋਂ ਪਤਾ ਲੱਗਿਆ ਤੁਹਾਨੂੰ?
ਸਾਨੂੰ ਹੋ ਗਿਆ ਘੰਟਾ ਕਰੀਬ।
ਅੱਛਾ, ਤੇ ਫਾਇਰ ਬ੍ਰਿਗੇਡ ਦੀਆਂ
ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆ ਗਈਆਂ, ਜਾਨੀ ਨੁਕਸਾਨ ਤੋਂ ਬਚਾਅ ਹੈ ਤਕਰੀਬਨ।
ਅੱਛਾ ਜੀ।
ਫਾਇਰ ਬ੍ਰਿਗੇਡ ਵਾਲੇ ਆਪਣੇ ਪੂਰੀ ਮਿਹਨਤ ਨਾਲ ਕੰਮ ਕਰ ਰਹੇ ਨੇ।
ਤੇ ਕਿਹੜੀ ਜਗ੍ਹਾ ਅੱਗ ਲੱਗੀ ਹੈ?
ਇਹ ਆਪਣਾ ਸੈਂਟਰ ਜੇਲ੍ਹ ਤੋਂ ਅੱਗੇ ਨੇੜੇ ਚੁੰਗੀ, ਤਾਜਪੁਰ ਰੋਡ।
ਅੱਛਾ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਤੋਂ ਬਚਾਅ ਜੀ, ਤਕਰੀਬਨ ਸਾਰੇ ਬਾਹਰ ਆ ਗਏ ਸੀ ਬੰਦੇ।
ਅੱਛਾ, ਤੇ ਟ੍ਰੈਫਿਕ ਦੋਨੋਂ ਤਰਫੋਂ ਦਾ ਬੰਦ ਕਰ ਦਿੱਤਾ ਗਿਆ ਆਉਣ ਜਾਣ ਦਾ?
ਹਾਂਜੀ।
ਟ੍ਰੈਫਿਕ ਦੋਨੋਂ ਤਰਫੋਂ ਬੰਦ?
ਟ੍ਰੈਫਿਕ ਦੋਨਾਂ ਪਾਸੇ ਬੰਦ ਕੀਤਾ ਹੈ ਜੀ, ਤਾਂ ਕਿ ਕੋਈ ਜਾਨੀ ਨੁਕਸਾਨ ਨਾ ਹੋਵੇ, ਕੋਈ ਅੱਗੇ ਨਾ ਜਾਵੇ ਬੰਦਾ। ਬਾਕੀ ਫਾਇਰ ਬ੍ਰਿਗੇਡ ਵਾਲੇ ਆਪਣੀ ਪੂਰੀ ਮਿਹਨਤ ਨਾਲ ਕੰਮ ਕਰ ਰਹੇ ਨੇ। ਬਾਕੀ ਅੱਗ ਤੇ।